ਬੋਟਾ ਪਾਇਆ
ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਕਿੱਦਾਂ ਕਿੱਦਾਂ
ਐ
ਕ੍ਰਿਕਟ
ਵਾਲੀਬਾਲ ਦੇ ਸਪੈਲਿੰਗ ਸੁਣਾ।
ਤੂੰ ਆ ਜਾ।
ਤੂੰ ਸੁਣਾ ਦੇ ਤੂੰ ਸੁਣਾ ਦੇ ਚੱਲ ਓਏ ਜੋਗੀ ਨਾਂ ਕਿੱਦਾਂ ਪਿਆ ਸੀ?
ਲੈ।
ਓਏ ਓ ਜੋਗੀ ਆਇਆ ਸੀ ਸਾਡੀ ਗਲੀ 'ਚ।
ਹਾਂ ਜਿਹੜਾ ਜਿੱਤਦਾ ਆ ਉਹ ਲੱਕੀ ਉਹਨਾਂ ਨੂੰ ਜੂਸ ਪਿਆਉਂਦਾ ਆ ਜਿੱਤ- ਜਿੱਤਿਆਂ
ਹਾਂਜੀ। ਲੱਕੀ।
ਨਹੀਂ ਭਾਈ ਏਦਾਂ ਦੀ ਕੋਈ ਗੱਲ ਨਹੀਂ।
ਨੂੰ ਲੈੜਾ ਪ੍ਰਬੰਧ ਕੱਲ ਨੂੰ ਕਰ ਦਿੰਦੇ ਭਾਜੀ।
ਠੀਕ ਆ।
ਮੈਨੂੰ ਨਾ ਇਹਨਾਂ ਨੂੰ ਕਹਿ
ਫਿਰ ਤੁਹਾਨੂੰ ਆ
ਹੈ
ਸਾਰੇ ਜਣੇ
ਮੈਂ ਫਿਰ ਫੋਨ ਦੀ ਲਾਈਟ ਚਲਾਉਣ ਦੀ ਜ਼ਰੂਰਤ ਨਹੀਂ
ਫੇਰ ਨਹੀਂ ਲੈੜਾ ਆ ਨਹੀਂ ਜ਼ਰੂਰਤ
ਸੰਗਰਾਮ ਇਹਨਾਂ ਨੂੰ ਕਹਿ ਵੀ ਸਾਰੇ ਜਣੇ ਐਪਲੀਕੇਸ਼ਨ ਸਾਈਨ ਕਰਕੇ ਮੈਨੂੰ ਦੇ ਦੇਣ ਤੇ ਮੈਂ
ਸੈਵਲ
ਤੇ ਸੂਹੇ ਸੁੱਟਦੇ
ਸਵੇਰੇ ਨਹੀਂ ਫੇਰ ਤੁਸੀਂ ਵੇਖਿਓ ਕਿ ਇਹਨੂੰ ਅਸੀਂ ਗਰਾਊਂਡ ਨੂੰ ਬਣਾ ਕੇ ਦਿੰਦੇ ਮਿੱਤਰੋ।
ਫਿਰ ਬਜਟ ਵੱਡਾ ਹਾਂ
ਬਸ ਤੁਹਾਡਾ ਸੰਯੋਗ ਚਾਹੀਦਾ ਐਨ ਆਰ I ਭਰਾਵਾਂ ਦਾ, ਐਨ ਆਰ I ਭੈਣਾਂ ਦਾ।
ਮੁੰਡੇ ਆ ਪੂਰੇ ਜੋਰਾਂ ਜੋਰਾਂ ਚ ਲੱਗੇ ਆ। ਨਹੀਂ ਓਏ ਆਪਣਾ ਇਹ ਹਾਂ ਚਿੱਟੇ ਪਜਾਮੇ ਵਾਲਾ।
ਮੈਂ ਨਾ ਪੂਰੀ ਉਹ ਚਿੱਟੇ ਪਜਾਮੇ ਵਾਲਾ ਵੇਖੋ ਪਹਿਲਾਂ ਉਹ ਐ ਹੈ ਹੈ ਕੋਚ ਸਾਹਿਬ ਸਾਡੇ ਕੋਚ ਸਾਹਿਬ ਆ।
ਐ ਇਹ ਹੈ ਹੈ ਹਾਂ ਪੂਰੀ ਹੱਤ ਕਰਾਉਣ ਦਿਆ ਪਰ ਹਨੇਰਾ ਹਨੇਰਾ ਯਾਰ।
ਤੇ ਹੋਰ ਹਨੇਰੇ ਚ ਨਹੀਂ ਕੰਮ ਰੋਲ ਬੰਦਾ ਬੱਚੇ ਇਹ ਵੇਲਾ ਗਏ ਨਹੀਂ ਆ।
ਹੈ ਹਾਂ।
ਆਪਾਂ ਤਾਂ ਵੀ ਲੱਗੇ ਆ।
ਹਨੇਰਾ ਜਿਹੜਾ ਨਾ ਕੰਮ ਖਰਾਬ ਕਰਦਾ ਇਸ ਵੇਲੇ ਤਾਂ ਚੱਲ ਖੇਡਣ ਦੇ ਗਰਾਊਂਡ ਵਧੀਆ ਬਣਾ ਲਈ ਆ ਹੈ ਵੇਖ।
ਹਾਂ। ਗਰਾਊਂਡ ਜੇ ਹਫਤਾ ਦਸ ਦਿਨ ਹੀ ਹੋਏ ਬਣਾਈ ਨੂੰ ਭਲਾ ਬਣਾ ਵਧੀਆ ਲਈ ਮੁੰਡਿਆਂ ਨੇ।
ਹਾਂ ਹੈ
ਮੈਂ ਕਿਹਾ ਹਫਤਾ ਦਸ ਦਿਨ ਹੋ ਗਏ ਆ ਗਰਾਊਂਡ ਬਣਾਈ ਨੂੰ।
ਹਾਂ ਹਾਂ।
ਇੱਥੇ ਤੇ ਬੂਟੀ ਬੜੀ ਤਗੜੀ ਸੀ, ਘਾਹ ਬਹੁਤ ਤਗੜਾ ਸੀ ਤੇ।
ਹਾਂ ਬਹੁਤ ਵਧੀਆ ਹਨਾ ਚੱਲ ਮੁੰਡੇ ਚ- ਚੰਗੇ ਕੰਮ ਨੂੰ ਜਾਂਦੇ ਗਾਂ।
ਤੇ ਹੋਰ
ਹਣੀ ਆਹੋ ਬ- ਇਹ ਹਾਂ ਕਿ ਵਾਵਾ ਚੱਲ ਵਧੀਆ ਕੰਮ ਆ ਵੀ ਹਨਾ ਜ- ਦੂਜੀ ਹੋਰ ਪਾਸੋਂ ਜਾਣ ਨੂੰ ਚੰਗਾ ਆਪਣੀ ਗਰਾਊਂਡ ਨਾਲ ਹਨਾ।
ਹਾਂ ਹਜੇ ਤੇ ਮੁੰਡੇ ਬਹੁਤ ਚਲ ਗਏ ਆ। ਹਜੇ ਤੇ ਮੇਰੇ ਸਾਹ 10 15 ਚਲ ਗਏ ਹੋਣੇ ਮੁੰਡੇ ਦੇ। ਤੇ ਮੈਂ ਨਾ ਬਹੁਤਾ ਨਾਲੇ ਘਰਾਂ 'ਚ ਗਰਾਊਂਡ ਆ ਲਾਗੇ ਸਾਰੇ।
ਕਰਾਂ ਹਾਂ ਉਹ ਹੋਰ ਦੂਜੀ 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 ਹਾਂ ਹਾਂ ਜਿਹੜੀ ਮਾੜੀ ਸੰਗਤ ਤੋਂ ਬਚ ਜਾਂਦੇ ਚੱਲ ਪਰ ਓਏ ਰੋ- ਐ ਰੇਸ ਕਮਲਿਆ ਢੀਮ ਨਹੀਂ ਦੀਦੀ ਉੱਤੇ ਕੁੜੇ ਮੱਥੇ 'ਚ ਵੱਜੂਗੀ।
ਓਏ ਰੋੜੇ ਮਾਰੀ ਜਾਂਦੇ ਉਧਰੋਂ ਵੇਲਾ ਇਹ ਕਹਿੰਦਾ ਆਪਾਂ ਵਧੀਆ ਨਾ ਗਾਣਾ ਵੇਲਾ ਇਹਦੀ ਇਹੋ ਗੱਲ ਹੀ ਇਹਦੀ। ਵੱਜ ਜਾਂਦੇ ਆ, ਉਹ ਫੇਰ ਵੇਲਾ ਰੋੜੇ। ਉਹ ਆਹੋ ਇੱਕ ਇੱਕ ਇਹ ਚਲੋ ਲਾਗੇ ਛੱਪੜ ਆ ਚਲੋ ਕੋਈ ਗੱਲ ਨਹੀਂ ਆ ਪਰ ਨੈਟ ਲਾਇਆ ਮੁੰਡਿਆਂ ਨੇ ਲਾਗੇ ਪਾਸਿਆਂ ਤੇ ਕਿ ਬਾਲ ਨਾ ਜਾਵੇ ਬਾਹਰ।
ਹਾਂ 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 ਆਹ ਪਲੇਅਰ ਆ ਗਿਆ ਸਾਡਾ ਵਧੀਆ
ਇੱਥੋਂ ਪਤਾ ਲੱਗਦਾ ਵਲੌਗਰ ਝੂਠੇ ਹੁੰਦੇ ਆ। ਮੈਂ ਖੇਮ ਖੇਡਣ ਆ ਜਾਣ ਕੇ ਕਹਿੰਦੇ ਰੋੜੇ ਮਾਰਦਾ ਰੋੜੇ ਮਾਰਦਾ ਲੋਕਾਂ ਦਾ ਧਿ- ਧਿਆਨ ਖਿੱਚਣ ਲਈ ਆ ਵੇਖੋ ਕਿੱਡੇ ਝੂਠੇ ਵਲੌਗਰ।
ਹਾਂ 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 ਨਹੀਂ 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 ਹੁਣ ਆਪਾਂ ਪਜਾਮਾ ਇਹ ਲਿਸ਼ਕਦਾ ਪਜਾਮਾ ਹੈ।
ਇਹ ਪਜਾਮਾ ਚੈੱਕ ਕਰੋ ਉਹਦਾ ਪਹਿਲਾਂ ਚਿੱਟਾ ਪਾਇਆ ਪਜਾਮਾ ਕੀ ਚਿੱਟਾ ਚਿੱਟਾ ਕੀ ਸਮਝ ਕੇ ਪਾਇਆ ਨੇ?
ਬੜੀ ਜ਼ੋਰ ਨਾਲ ਡਿੱਗਾ ਯਾਰ।
ਕੌਣ?
ਆਓ ਵੀਰ।
ਡਿੱਗ ਪਿਆ ਵਾ? ਚਲੋ- ਚਲੋ ਭਲ
ਡਿੱਗ ਪਏ ਤੇ ਡੰਡ ਮਾਰ ਲੱਗ ਪਏ ਦੂਆ ਦੂ
ਭਲੀ ਹੋਵੇ ਹੈਂ ਬਈ ਮੈਂ ਕਹਿਣ ਦਿਆਂ ਇੱਥੇ ਲਾਈਟ ਲੱਗ ਜੇ ਤੇ ਫਿਰ ਵਧੀਆ ਨਹੀਂ ਗੱਲ।
ਮੈਂ ਕਹਿੰਦਾ 12 ਵਜੇ ਤੱਕ ਖੇਡਦੇ ਰਹਿਣ ਮੁੰਡੇ ਜਿੰਨਾ ਇਹ ਮੁੰਡਿਆਂ
ਹੈਨਾ
ਯਾਰ ਘੱਟੋ ਘੱਟ 9 ਵਜੇ ਖੇਡਣਾ ਚਾਲੂ ਕਰੀਏ ਤੇ 12 ਕੁ ਵਜੇ ਤੱਕ ਚਾਹੀਦਾ ਹੀ ਆ
'ਚ ਜੋਸ਼ ਆ ਜਿੰਨਾ ਇਹਨਾਂ 'ਚ ਜਨੂੰਨ ਆ 12 ਵਜੇ ਤੱਕ ਖੇਡਦੇ ਰਹਿਣ ਮੁੰਡੇ।
ਚਾਹੀਦਾ ਨਾ ਲਾਈਟ ਦਾ ਲਾਈਟ ਦਾ ਪ੍ਰਬੰਧ ਹਾਂ।
ਕਿਉਂਕਿ ਲੱਕੀ ਵਰਗੇ ਕੰਮ ਕਾਰ ਵੀ ਕਰਦੇ ਦੇਣੇ।
ਨਹੀਂ 9 ਤੋਂ 12 ਚੱਲੇ ਤੇ ਕੰਮ ਵਧੀਆ।
ਹਾਂ। ਨਹੀਂ ਚੱਲ
ਇਹਦੇ ਵਰਗੇ ਛੇਤਰ ਛੁੱਤਰ ਖਾਣ ਰਾਤ ਨੂੰ ਘਰੇ ਜਾ ਕੇ ਜਦੋਂ ਲੇਟ
ਉਹੀ ਤਿੰਨ ਕੁ ਮੈਚ ਲੱਗ ਜਾਣ।
ਆਵੇ ਭਲਵਾਨ ਭਲਵਾਨ ਉਰੇ ਆ ਉਰੇ ਆ
ਜਾ
ਹੋਰੇ ਆ ਪੁੱਤ
ਉਰੇ ਦੇ ਆ ਮਾਮਾ ਕੀ ਕੀ ਨਾਂ ਕੀ ਤੇਰਾ?
ਯੁਵਰਾਜ।
ਹੈ?
ਯੁਵਰਾਜ
ਯੁਵਰਾਜ ਯੁਵਰਾਜ ਸਿੰਘ।
ਯੁਵਰਾਜ ਸਿੰਘ।
ਕ੍ਰਿਕਟਰ
ਕ੍ਰਿਕਟ ਪਸੰਦ ਹੈ ਕਿ ਵਾਲੀਬਾਲ?
ਹੈਂ?
ਵਾਲੀਬਾਲ ਪਸੰਦ ਹੈ ਕ੍ਰਿਕਟ?
ਵਾਲੀਬਾਲ ਦੇ ਸਪੈਲਿੰਗ ਸੁਣਾ।
ਤੂੰ ਆ ਜਾ।
ਤੂੰ ਸੁਣਾ ਦੇ ਤੂੰ ਸੁਣਾ ਦੇ
ਚੱਲ ਆ ਚੱਲ ਛੱਡ ਥਾਂ ਯਾਰ ਨਜਾਇਜ਼ ਹੋ ਗਈ ਆ
ਲੈ ਦੱਸ।
ਐ ਨਹੀਂ
ਉਹ ਡਿੱਗਾ ਬੜੀ ਜ਼ੋਰ
ਠੀਕ
B O double L E Y B A double L
ਨਾਲ ਯਾਰ
ਹੈ ਇਹਦੇ ਉਰੇ ਆ ਗਏ।
ਕੀ ਕਿਵੇਂ ਕਿਵੇਂ
B O double L E Y B A L L.
Very good ਯਾਰ।
ਸਹੀ ਹੈ ਸਹੀ ਹੈ ਯਾਰ।
ਚੱਲ ਕੋਈ ਨਹੀਂ ਹੈ।
ਮੁੰਡਾ
ਤੇਰੀ ਬੀਬੀ ਦੀ ਕੁਛ
ਅਗਲੀ ਵਾਰੀ ਦੇਵਾਂਗੇ ਮੌਕਾ
ਓਏ ਓਏ ਗਾਲਾਂ ਕੱਢੀ।
ਗਾਲਾਂ ਕੱਢਦੇ ਆ?
ਗਾਲਾਂ ਕੱਢਦੇ ਯਾਰ
ਉਹ ਨਾ ਨਾ ਗਾਲਾਂ ਨਹੀਂ ਕੱਢਣੀਆਂ। ਚਲੋ ਆਪਾਂ ਕਰਦੇ ਹਾਂ ਉਪਰਾਲਾ ਯਾਰ ਇੱਥੇ ਲਾਈਟਾਂ ਲ- ਕਰੀਏ।
ਇਹ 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 ਜਿੰਨਾ ਵੀ ਇੱਥੇ ਪ੍ਰੋਗਰਾਮ ਚੱਲਦਾ ਆ ਨਾ ਤਿੰਨ ਮੈਚ ਹੁੰਦੇ ਆ ਤਿੰਨਾਂ ਚੋਂ ਜਿਹੜਾ ਜਿੱਤਦਾ ਆ ਉਹ ਲੱਕੀ ਉਹਨਾਂ ਨੂੰ ਜੂਸ ਪਿਆਉਂਦਾ ਆ ਜਿੱਤ-
ਹਾਂ। ਹੂੰ। ਹਾਂਜੀ। ਲੱਕੀ।
ਨਹੀਂ ਭਾਈ ਏਦਾਂ ਦੀ ਕੋਈ ਗੱਲ ਨਹੀਂ ਪਰ ਚਾਲੂ ਕਰ ਦਿੱਤਾ ਜ਼ਰੂਰ ਜਾਊਗਾ।
ਜਿੱਤਿਆਂ ਨੂੰ
ਚੱਲ
ਇਹ ਧਿਆਨ ਦਿਵਾਉਣ ਲਈ ਆਖਿਆ ਗਿਆ ਆ
ਨਹੀਂ ਨਹੀਂ ਧਿਆਨ ਕੀਤਾ ਜਾਊਗਾ ਮਹਾਰਾਜ।
ਅੱਛਾ ਵੀ ਇਹ
ਹਾਂਜੀ
ਐਦਾਂ ਦੀਆਂ ਗੇਮਾਂ ਵੀ ਹੁੰਦੀਆਂ ਲੜਦੇ ਲੁੜਦੇ ਵੀ ਆ ਵੀਰ ਹੋਣੀ।
ਉਹ ਜਿਹੜੇ ਲੜਨ ਦੇ ਆ।
ਇਹ ਨਹੀਂ ਇਹ ਘੋਲ ਵੀ ਜ਼ਰੂਰੀ ਆ
ਇਹ ਘੋਲ ਚੱਲ
ਹੂੰ
ਭਲਵਾਨਾਂ ਵਾਸਤੇ
ਹਾਂ ਹਾਂ।
ਉਹ ਲੈ ਉਧਰ ਵੇਖੋ ਲੈ
ਇਹਦੇ ਛਿੰਝ ਵੀ ਬਣਾ ਦੇਣੀ ਇਹਨਾਂ ਵਾਸਤੇ ਪਰੇ
ਉਧਰ ਦੇਖੋ ਜ਼ੂਮ ਕਰਨਾ ਸੰਗਰਾਮ
ਜੇ ਇੱਧਰ ਜੇ ਇੱਧਰ ਕਾਮਯਾਬ ਨਾ ਹੋਏ ਫਿਰ ਛਿੰਝ ਬਣਾ ਦਿੱਤੀ ਜਾਊਗੀ।
ਹਾਂ ਛਿੰਝ ਬਣਾ ਦਿੱਤੀ ਜਾਏ
ਨਹੀਂ ਇਹ ਵੀ ਇਹ ਵੀ ਚੱਲਦਾ ਰਹੂਗਾ।
ਇਹ ਇਹ ਵੇਖਿਆ ਜਾਊਗਾ ਪਹਿਲਾਂ ਇਹਨਾਂ ਨਾਲ।
ਛਿੰਝ ਇੱਥੇ ਬਣਾਵਾਂਗੇ ਨਾ ਆਵੇ ਮਹਾਰਾਜ ਆਵੇ।
ਆ ਆ ਟੋਆ ਆ ਟੋਆ।
ਆ ਮਾੜਾ ਉੱਠ ਕੇ ਵਿਖਾਓ ਵੀਰ ਹੁਣ। ਹਾਂਜੀ। ਇਹ ਚ ਬਣਾਦਾ ਜਿਹੜਾ ਬਾਹਰ ਆ ਗਿਆ ਉਹ ਜਿੱਤ ਗਿਆ।
ਨਹੀਂ ਇਹ ਇਹ ਵੀ ਇਹ ਵੀ ਖਤਰਨਾਕ ਹੈ ਬੰਦਾ ਹੈ ਨਾ ਸੱਟ ਸੁੱਟ ਲੱਗ ਸਕਦੀ ਹੈ ਹੂੰ।
ਉਹ ਨੀਵੀਂ ਸੀ ਉਹ ਚ ਮਿੱਟੀ ਪਾਤੀ ਗਿੱਲਾ ਹੀ ਥਾਂ
ਅੱਛਾ
ਹੈ ਵੀ ਮਿੱਤਰੋ ਲਾਈਟ ਦਾ ਪ੍ਰਬੰਧ ਕੀਤਾ ਜਾਵੇ।
ਹਾਂਜੀ ਲੈੜਾ ਪ੍ਰਬੰਧ ਕੱਲ ਨੂੰ ਕਰ ਦਿੰਦੇ ਭਾਜੀ ਮੈਨੂੰ ਨਾ
ਠੀਕ ਆ?
ਫਿਰ ਤੁਹਾਨੂੰ ਆ
ਇਹਨਾਂ ਨੂੰ ਕਹਿ
ਹੈ?
ਮੈਂ ਫਿਰ ਫੋਨ ਦੀ ਲਾਈਟ ਚਲਾਉਣ ਦੀ ਜ਼ਰੂਰਤ ਨਹੀਂ ਪੈਣੀ।
ਸਾਰੇ ਜਣੇ ਸੰਗਰਾਮ ਇਹਨਾਂ ਨੂੰ ਕਹਿ ਵੀ ਸਾਰੇ ਜਣੇ ਐਪਲੀਕੇਸ਼ਨ ਸਾਈਨ ਕਰਕੇ ਮੈਨੂੰ ਦੇ ਦੇਣ ਤੇ ਮੈਂ
ਫੇਰ ਨਹੀਂ ਲਾਈਟ ਆ ਆ ਨਹੀਂ ਜ਼ਰੂਰਤ। ਸਹਿਬ
ਤੇ ਸੂਹੇ ਸੁੱਟ ਦੇ
ਸਵੇਰੇ ਆਪਣੇ
ਸੂਏ 'ਚ ਸੁੱਟ ਦੋ।
ਆ
ਆਪਣੇ ਪੈਰੀ ਵਾਲੇ ਖੂਹ ਹੀ ਸੁੱਟ ਦਿੰਦੇ ਆ ਇਹ ਮਤਾ ਇੱਥੇ ਹੀ ਕੈਂਸਲ ਕੀਤਾ ਜਾਵੇ
ਅੱਛਾ। ਨਹੀਂ ਨਹੀਂ।
ਜਲ ਪ੍ਰਵਾਹ ਕਰਦੇ ਭੈਣ
ਨਹੀਂ ਚਲੋ ਆਪਾਂ ਵੀ ਜੋ ਇਹਨਾਂ ਨੇ ਹਨਾ ਇੰਨਾ ਯੋਗਦਾਨ ਕੀਤਾ ਆਲਾ ਪਾਇਆ ਆਪੇ ਗਰਾਊਂਡ ਬਣਾਈ ਨੈਟ ਲਾਏ ਆ ਤੇ ਇਹ ਯੋਗਦਾਨ ਆਪਾਂ ਕਰ ਦਿੰਨੇ ਆ।
ਮੁੰਡੇ ਚੰਗੇ ਕੰਮ ਲੱਗੇ ਆ ਹੈ
ਹਾਂ।
ਸੰਗਰਾਮ ਲਾਈਟਾਂ ਚਾਰ ਲੱਗ ਜਾਣ
ਬੱਚੇ ਆ ਜੀ
ਲਾਈਟਾਂ ਆਹੋ ਇੱਕ ਇੱਧਰ ਲਾ ਦੇ ਇੱਥੇ ਲਾ ਦੇ ਇੱਕ ਇੱਥੇ ਇੱਕ ਉੱਧਰ ਲਾ ਦੇ
ਹਾਂ
ਨਹੀਂ ਨਹੀਂ ਇਹ
ਚਾਰ ਲਾਈਟਾਂ ਲੱਗ ਜਾਣ।
ਚਾਰ ਲਾਈਟਾਂ ਲੱਗ ਜਾਣ ਨੁਕਰੋਂ ਨੁਕਰ
ਉਹ ਇਹ ਵੱਜਦੀਆਂ ਨੇ ਅੱਖਾਂ 'ਚ
ਨੁੱਕਰੋ ਨੁੱਕਰ।
ਨਹੀਂ ਨੁੱਕਰਾਂ ਵਾਲੀਆਂ ਵੱਜਦੀਆਂ ਅੱਖਾਂ 'ਚ
ਉਹ ਨਹੀਂ ਵੱਜਦੀ ਹੁੰਦੀਆਂ
ਜਾਂ ਫਲੱਡ ਲਾਈਟ ਜੀ ਉਹ ਫਲੱਡ ਲਾਈਟਾਂ ਫਲੱਡ ਲਾਈਟਾਂ ਚਾਹੀਦੀਆਂ ਹਨਾ।
ਫਲੱਡ ਲਾਈਟਾਂ ਚਾਹੀਦੀਆਂ ਆ ਦੋ ਲਾਈਟਾਂ ਲਾਈਆਂ ਨਾ
ਆਹੋ ਉਹ ਤੇ ਗੱਲ ਹੈਗੀ ਪਰ
ਹਾਂ। ਫਲੱਡ ਲਾਈਟਾਂ ਭਾਵੇਂ ਦੋ ਹੀ ਲੱਗ ਜਾਣ ਆਮੋ ਸਾਹਮਣੇ ਹੀ ਲੱਗ ਜਾਣ।
ਹਾਂ ਦੋ ਲੱਗ
ਆਹ ਚੱਲ ਪੈਣਾ ਕੰਮ ਵਧੀਆ
ਹੂੰ।
ਬਾਬਾ ਜੀ ਵੀਡੀਓ ਤੱਕ ਹੀ ਨਾ ਰਹਿ ਜੇ ਕੰਮ ਕਿਤੇ।
ਬਾਬਾ ਜੀ ਆ
ਨਾ ਤੂੰ ਹੁਣੇ ਚੱਲ ਵੀਡੀਓ ਕਿਹੜੀ ਗੱਲ ਆ?
ਹਾਂਜੀ ਯਾਰ।
ਆ ਆ ਗਿਆ ਉਰੇ ਆ
ਹੋਰ ਹੋਰ
ਇਹ ਕਾ ਇੱਕ ਇਹ ਕੱਲ ਨੂੰ ਜਗਣਗੀਆਂ ਫੇਰ।
ਨਹੀਂ ਇੱਕ ਬੰਦਾ ਵਾ ਜਿਹੜਾ ਜਵਾਕਾਂ ਨੂੰ ਸੁੱਟਦਾ ਵਾ ਉਹ
ਆ ਜੀ
ਹਾਂ।
ਵੀਰ ਵਿਖਾ ਦਿੱਤਾ ਜਾਵੇ।
0.5 ਕਰ ਲਈ
ਹਾਂ।
ਅੱਜ ਇਹਨੇ ਸਪੈਲਿੰਗ ਸੁਣਾਏ ਆ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆਪਣੇ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਆ ਹੋਰ ਹੀ ਸੰਗਤ ਨੂੰ ਬੇਨਤੀ ਆ ਕਿ ਜੇ ਕੋਈ ਯੋਗਦਾਨ ਪਾਉਣਾ ਚਾਹੁੰਦਾ ਤਾਂ ਜ਼ਰੂਰ ਪਾਇਓ ਆਪਾਂ ਬੱਚਿਆਂ ਲਈ ਗਰਾਊਂਡ ਵਧੀਆ ਬਣਾ ਕੇ ਦਈਏ
ਉਹ ਲੈ ਉਹਦਾ ਪਰਨਾ ਲੱਗ ਗਿਆ ਈ।
ਹਾਂ।
ਆਉਣ ਵਾਲੇ ਟਾਈਮ ਤੇ ਚੰਗੇ ਪਲੇਅਰ ਬਣ ਜਾਣ ਹਨਾ।
ਠੀਕ ਆ ਹਾਂਜੀ ਚੰਗੇ ਪਲੇਅਰ ਬਣ ਤੇ ਐਨ ਆਰ ਆਈ ਵੀਰਾਂ ਨੂੰ ਮੈਂ ਆਪਣਾ ਅਕਾਊਂਟ ਨੰਬਰ ਦੇ ਦੇਣਾ ਆ ਸਕੈਨਰ ਮੈਂ ਆਪਣਾ ਇੱਥੇ ਲਾ ਦੂੰਗਾ ਸਕਰੀਨ ਤੇ ਤੇ ਜਿੰਨਾ ਵੀ ਬਣਦਾ ਸਰਦਾ ਆ ਕੋਈ 10 15 ਡਾਲਰ ਪਾ ਦਿਓ
ਨਹੀਂ ਹਾਂ। ਤੂੰ ਬਣਨਾ ਚਾਹੁੰਦਾ ਸਮਾਜ ਸੇਵੀ ਚੰਗਾ ਤਗੜਾ ਹੈ ਨਾ?
ਮੈਂ ਕਹਿੰਦਾ ਵੀ ਆਪਣਾ ਤੇ ਚੱਲ ਆਪਾਂ ਇਹ ਆਪਣਾ ਰੰਗ ਹੀ ਆ ਆਪਣਾ ਤੇ ਕਿਸੇ ਬਾਰੇ ਨਹੀਂ ਸੋਚਿਆ ਕਿਸੇ ਨੇ ਆਪਣੇ ਬਾਰੇ ਤੇ ਆਪਾਂ ਇਹ ਨਿਆਣਿਆਂ ਬੱਚਿਆਂ ਬਾਰੇ ਸੋਚ ਲਈਏ ਹਾਂ
ਨਹੀਂ ਆਪਾਂ ਇੰਨਾ ਨਹੀਂ ਜਾਣਾ। ਨਹੀਂ ਆਪਾਂ ਆਪਾਂ ਏਦਾਂ ਕਰਦੇ ਆਪਾਂ ਲਾਈਟਾਂ ਲਵਾ ਦਈਏ ਇੰਨੀ ਬੜੀ ਫਤਿਹ।
ਆ ਇੰਨੇ ਬੜਾ ਆਏ ਤੇ 10 15 ਡਾਲਰ ਕਹੇ ਤੇ ਇੰਨੇ ਚ ਲੱਗ ਹੀ ਜਾਣੀਆਂ।
ਨਹੀਂ ਮੈਂ ਕਹਿੰਦਾ ਹਾਂਜੀ ਵੀ ਲਾਈਟਾਂ ਲਵਾ ਦਿਓ
ਆਹ
ਜੇ ਦਸ ਕਣੇ ਪਾ ਤੇ ਫਿਰ ਤੇ ਵੀਰ ਦਾ ਵੀ ਸਰ ਜੂ ਹਨਾ। ਫਿਰ ਜਰਸੀਆਂ ਜੁਰਸੀਆਂ ਤੱਕ ਪਹੁੰਚ ਗਿਆ ਵੀਰਾ।
ਜੇ ਦਹਾਂ ਕਣੇ ਪਾ ਦੇ 10 ਦਾ ਡਾਲਰ ਤੇ ਫਿਰ ਸਰ ਜੂ ਆਪਣਾ।
ਹਾਂ।
ਹਾਂਜੀ
ਠੀਕ ਹੈ।
ਫਿਰ ਜਰਸੀਆਂ ਤੱਕ ਵੀ ਪਹੁੰਚ ਗਿਆ ਨਾ ਜੇ 100 ਕਿਨੇ ਪਾਤੀ ਤੇ
ਹਾਂ। ਫੇਰ ਤੇ ਬਜਟ ਵੱਡਾ ਹੋ ਜਾਣਾ ਨਾ ਕੰਮ।
ਜਰਸੀ ਵੀ ਪਵਾ
ਹਾਂ
ਨਹੀਂ ਫੇਰ ਤੁਸੀਂ ਵੇਖਿਓ ਕਿ ਇਹਨੂੰ ਅਸੀਂ ਗਰਾਊਂਡ ਨੂੰ ਬਣਾ ਕੇ ਦਿੰਦੇ ਮਿੱਤਰੋ ਬਸ ਤੁਹਾਡਾ ਸਹਿਯੋਗ ਚਾਹੀਦਾ ਐਨ ਆਰ I ਭਰਾਵਾਂ ਦਾ ਐਨ ਆਰ I ਭੈਣਾਂ ਦਾ ਤੇ ਸਾਡੀ ਸਾਡੀ ਨਹੀਂ
ਫੇਰ ਬਜਟ ਵੱਡਾ। ਹਾਂ। ਨਹੀਂ ਜਿਹੜੇ ਵੇਨਾ ਤੂੰ ਕਹਿਣ ਦਿਆ ਨਾ ਤੂੰ ਜਿਹੜਾ ਸੰਜੋਗ ਮੰਗਣ ਦਿਆ।
ਅਸੀਂ ਸਾਡੀ ਮਦਦ ਨਹੀਂ ਕਰਨੀ ਤੁਸੀਂ
ਹਾਂ।
ਹਾਂਜੀ
ਤੁਸੀਂ ਇਹਨਾਂ ਦੀ ਆ- ਆਪਣੇ ਪਿਆਰੇ ਪਿਆਰੇ ਬੱਚੇ ਵੇਖੋ ਕਿਵੇਂ ਸਕੂਲ ਤੋਂ ਬਾਅਦ ਪੜ੍ਹਾਈ ਕਰਕੇ ਘਰੇ ਆ ਕੇ
ਹਾਂ ਹਾਂ।
ਹਜੇ
ਪੜ੍ਹਾਈ ਕਰਦੇ ਆ ਤੇ
ਨਹੀਂ ਨਹੀਂ
ਹਜੇ ਚਲ ਕੇ ਹੈਗੇ ਨਾ।
ਫਿਰ ਐਂਟਰਟੇਨਮੈਂਟ ਲਈ ਇੱਥੇ ਖੇਡਣ ਆਉਂਦੇ ਆ ਇੰਜੋਏ
ਹਾਂ।
ਇਹ ਝੂਠ ਆ ਸੰਗਰਾਮ ਜੀ
ਕਰਦੇ ਆ
ਹੈਂ?
ਇਹ ਝੂਠ ਆ ਪੜਾਈ ਵਾਲਾ ਕੋਈ
ਵੀਰ ਮੈਨੂੰ ਬੈਲਟ ਬਣਾ
ਪੜ੍ਹਾਈ ਵਾਲਾ
ਲੱਗਦਾ ਤੁਹਾਨੂੰ ਇਹ ਚ ਨਹੀਂ
ਤੂੰ ਵੀਡੀਓ
ਪੜ੍ਹਾਈ ਵਾਲੇ ਤੇ ਚੱਲ ਨਹੀਂ ਆਏ।
ਇਹ ਨਹੀਂ ਮੈਂ ਇਹ ਮੰਨੇ ਨਹੀਂ ਜਾਣਾ
ਨਹੀਂ ਸਕੂਲ ਤੇ ਜਾਂਦੇ ਹੀ ਆ ਚੱਲ
ਇਹ ਚਲੋ ਠੀਕ ਆ।
ਨਹੀਂ ਨਹੀਂ ਉਹ ਠੀਕ ਆ ਨਹੀਂ ਸਕੂਲ ਵੀ ਨਹੀਂ ਜਾਂਦਾ ਸਾਡੇ ਵਾਲਾ ਵਿੱਕੀ ਓਏ ਉਰੇ ਆ ਵੀਰ
ਨਹੀਂ
ਵੀਰੇ ਵਲੌਗ ਆਊਗਾ
ਸੱਦਣ ਡਿਆ ਉਰੇ ਆ।
ਬੁਲਾਓ ਆਊਗਾ ਜੋਗੀ ਨੂੰ ਲੈ ਵਿੱਚ
ਇਹ ਸਾਰੇ ਜਵਾਕਾਂ ਨੂੰ
ਆ ਮਿੱਤਰ ਆ ਮਿੱਤਰ ਸਾਡਾ ਯੋਗੀ ਪਰ ਹੈਗਾ ਬਹੁਤ ਗੰਦਾ
ਆ ਆਪਣੀ ਆਈਡੀ ਦਿਖਾ ਦੇ
ਸਾਰੇ ਸਾਰੇ ਨਿਆਣਿਆਂ ਨੂੰ ਸਾਰੇ ਨਿਆਣਿਆਂ ਦੀ ਕੁੱਟ ਮਾਰ ਇਹੋ ਕਰਦਾ ਜੀ
ਸਾਰੇ ਜਵਾਕਾਂ ਨੂੰ ਕੁੱਟਦਾ ਏ
ਵੀਰ ਅਹ ਵੀਰਾ ਦੱਸਿਓ ਉਹ ਕੀ ਕਹਿੰਦੇ ਨੂੰ ਆਹੋ ਆਈਡੀ ਦੱਸੋ ਉਹ ਵਲੌਗ
ਵਲੌਗ ਹਾਂ
ਹਾਂ।
ਉਹ ਕੀ ਕਹਿੰਦੇ ਯਾਰ
ਚੈਨਲ
ਉਹ ਉਹ ਉਹਦੇ ਵੀ ਸਪੈਲਿੰਗ ਦੱਸ ਪਹਿਲਾਂ।
YouTube ਦਾ ਚੈਨਲ
ਵਲੌਗ ਦੇ ਵਲੌਗ ਦੇ।
YouTube ਦੇ Y O U T U B E YouTube
Y O U T
ਇਹਨੇ
ਭੁੱਲ ਗਿਆ ਭੁੱਲ ਗਿਆ ਈ।
T B E R ਜਿੱਦਾਂ ਵੀ ਆ
ਇਹਨੇ ਵੀ ਸਰ ਇਹਨੇ ਵੀ ਕਰ ਦੇਣਾ ਜੇ ਮੇਰਾ ਮੁੰਡਾ ਨਹੀਂ ਲੱਭਣ ਡਿਆ
ਆ ਵੇ ਆ ਲਿਖਿਆ
ਹਾਂ।
ਹੈ ਪਿਆ ਹੋਰ ਚੱਲਣ ਦਿਆ ਮੇਰਾ ਮੁੰਡਾ ਨਹੀਂ ਲੱਭਣ ਦਿਆ
ਆ ਲੈ
ਉਹ
ਕੋਈ ਨਹੀਂ
ਉਹ ਕੀ ਚੱਕਰ ਉਹ ਹੈ ਕਿਹੜੀ ਆਂਟੀ ਉਹ
ਓਏ।
ਬਿੱਲਿਆ ਬਿੱਲਾ ਕਿੱਥੇ ਆ ਬਿੱਲਾ ਮੰਮੀ ਕਲਾ
ਹੈ ਓਏ
ਬਿੱਲਿਆ
ਨਹੀਂ ਨਹੀਂ ਯਾਰ
ਉਹ ਹੈ ਕਿਹੜੀ ਆਂਟੀ ਉਹ
ਉਹ ਚਲ ਗਿਆ ਚਲ ਗਿਆ ਬਿੱਲਾ।
ਬਿੱਲੇ ਨੂੰ ਕਹ ਮੰਮੀ ਕਲਾ
ਸੀਤੋ ਵਾਲੀ ਦੀ ਨਹੀਂ ਮੰਮੀ
ਹਾਂਜੀ ਉਹ
ਵੀਰ ਦੱਸਿਓ ਨਾ
ਉਹ ਹੀ ਆ
Sangram Pannu. ਫੇਸਬੁੱਕ ਤੇ ਤੇ ਉੱਤੇ ਦੋਵਾਂ ਦੇ।
ਸ ਸ ਸ ਸ- ਸੰਦੀਪ ਵਾਂਗੂ ਸਰਗਮ ਨਾ ਕਹਿ ਦਿਓ
ਸੰਦੀਪ ਸਰਗਮ ਪੰਨੂ। Sargam Pannu.
ਇੱਧਰ ਕੰਮ
ਹਾਂ
ਹਾਂ।
ਖਤਰਨਾਕ ਚੱਲੀ ਜਾਂਦਾ ਜੀ ਸੰਗਰਾਮ ਜੀ ਇੱਧਰ ਕੰਮ ਖਤਰਨਾਕ ਚੱਲੀ ਜਾਂਦਾ ਜੀ
ਆ ਹੈ?
ਕੀ ਹੋ ਗਿਆ
ਤੁਹਾਡੀ ਉਹ ਵੀਡੀਓ ਵੇਖੀ ਬੈਟ ਵਾਲੀ ਨਹੀਂ
ਇਹ ਪਾਕਿਸਤਾਨ ਘੱਲਣ ਵਾਲੇ ਜੀ
ਹੈ
ਵੀਡੀਓ ਜਿਹੜੀ ਹਰੀਕੇ ਲੈ ਕੇ ਆਇਆ ਸੀ ਅਸੀਂ ਲੈ
ਅੱਛਾ ਅੱਛਾ।
ਅੱਛਾ ਅੱਛਾ
ਕੇ ਆਏ ਹਾਂ
ਹੂੰ ਉੱਥੋਂ
ਬੈਠ ਲੈ ਗਏ ਹੋ
ਮੈਂ ਤੇ
ਬੈਟ ਲੱਗ ਗਿਆ ਫਿਰ?
ਉਹ ਇੱਧਰ ਕਰੋ ਵੀਰ ਨੂੰ ਉਹਨੂੰ ਦੱਸ ਭਈ
ਫੀਲਾ ਦੋ ਲੈ ਗਿਆ
ਹਾਂਜੀ ਹਾਂਜੀ ਹਾਂਜੀ।
ਹਾਂ ਤੇਰੀ ਅਸੀਂ ਵੀਡੀਓ ਬਣਾਈ ਸੀ ਹਾਂਜੀ
ਵੀਡੀਓ ਵੇਖ ਕੇ ਬੈਟ ਲੱਗ ਗਿਆ ਇਹ ਕਿਆ ਬਾਤਾਂ ਹੈ।
ਹਾਂਜੀ
ਕੋਈ ਮਿਲੀ ਕੋਈ ਲੈਸ ਵਗੈਰਾ ਹਾਂ ਤੇ ਮਿੱਤਰੋ
ਹਾਂਜੀ 700 ਦਾ ਹੀ ਇੱਕ ਤੇ 650 ਦਾ ਦਿੱਤਾ 50 ਲੈਸ ਕੀਤੇ
ਹੂੰ। ਚੱਲ ਫੇਰ ਵੀ ਬਹੁਤ ਬਹੁਤ ਲੈਸਿਆ ਹੈ।
ਪੰਜਾਹ ਤੇਲ ਖਰਚਾ ਬਚ ਗਿਆ
ਹਾਂ ਤੇਲ ਖਰਚਾ 100 ਦਾ ਤੇਲ ਲੱਗ ਗਿਆ
ਹੂੰ।
ਨਹੀਂ 50 ਤੇ ਲੱਗਾ ਹੋਊਗਾ
ਪੰਜਾਹ ਤੂੰ ਲੈ ਲੈਣਾ ਕੋਲੋਂ। ਲੱਗਦਾ ਨਹੀਂ
ਨਹੀਂ ਸੰਗਰਾਮ ਨੇ ਲੈ ਆਉਣੇ ਪ੍ਰਮੋਸ਼ਨ ਦੇ
ਹੂੰ ਨਹੀਂ ਨਹੀਂ ਆਪਾਂ ਆਪਾਂ ਕਹੇ ਪ੍ਰਮੋਸ਼ਨ ਤੇ ਕੋਈ ਪੈਸਾ ਨਹੀਂ ਦਿੰਦੇ।
ਹਾਂ ਮਿੱਤਰੋ ਬਈ ਅਸੀਂ ਹੋਰ ਹੀ ਜੇ ਕੋਈ ਵੀਡੀਓ ਬਣਾਉਂਦੇ ਆ ਨਾ ਉਹਦਾ ਇਹ ਮਤਲਬ ਨਹੀਂ ਹੁੰਦਾ ਵੀ ਹਾਂ ਕਿਸੇ ਦੀ ਆਪਾਂ ਪ੍ਰਮੋਸ਼ਨ ਕਰਨਾ ਆ
ਸੋਨੇ ਦਾ ਮੇਰਾ
ਉਦਾਂ ਹੀ ਖੁਸ਼ੀ ਨਹੀਂ।
ਆਪਾਂ ਉਹ ਕੋਈ ਚੀਜ਼ ਚੰਗੀ ਲੱਗਦੀ ਤਾਂ ਆਪਾਂ ਉਹਦੀ ਵੀਡੀਓ ਬਣਾਉਂਦੇ ਆ ਕੋਈ ਮਕੈਨਿਕ ਹੋਵੇ ਕੋਈ ਖਾਣ ਪੀਣ ਵਾਲੀ ਕੋਈ ਚੀਜ਼ ਹੋਵੇ ਜਗ੍ਹਾ ਹੋਵੇ
ਹੂੰ ਜੇ ਆਪਾਂ ਨੂੰ ਕਿਤੇ ਲੱਗੇ ਵੀ ਸਾਡੀ ਜੇ ਲੱਗੇ ਵੀ ਸਾਡੀ ਵੀਡੀਓ ਨਾਲ ਕਿਸੇ ਦੀ ਹੈਲਪ ਹੁੰਦੀ ਅਸੀਂ ਉਹ ਵੀ ਚੀਜ਼ ਕਰ ਦਿੰਦੇ ਆ ਵੀ ਹਾਂ ਠੀਕ
ਹਾਂਜੀ
ਨਹੀਂ ਉਹ ਤੇ ਜ਼ਰੂਰੀ ਉਹ ਚਾਹੀਦੀ ਹੈ
ਸਮਾਜ ਸੇਵਾ।
ਹਾਂ
ਠੀਕ ਆ ਮਿੱਤਰੋ ਹੈ?
ਹਾਂਜੀ ਮਿੱਤਰੋ
ਲਾਈਟਾਂ ਦਾ ਕਰੀਏ ਪ੍ਰਬੰਧ ਹੁਣ।
ਹੁਣ ਅਸੀਂ ਇੱਕ ਦਿਨ ਕਿਸੇ ਦਿਨ ਲੱਕੀ ਦੀ ਵੀਡੀਓ ਬਣਾਉਣੀ ਆ
ਆ ਇੱਥੇ ਲਾਈ ਸੀ ਇੱਕ ਐਲਈਡੀ ਲਾਈਟ ਅਮਲੀ ਲਾ ਕੇ ਲੈ ਗਿਆ
ਹਾਂ। ਠੀਕ ਇਹ ਵੀ ਇਹ ਵੀ ਕੰਮ ਹੈ ਨਾਲ ਕਰੰਟ
ਕਿੱਦਾਂ ਲਾਈ?
ਓਏ ਉਹ ਨਹੀਂ ਇਹੋ ਹੀ ਉੱਥੇ
ਛੱਡਣਾ ਪਿਆ ਕਰਨਾ।
ਹੂੰ
ਲਾਈ ਅਮਲੀ ਲਾ ਕੇ ਲੈ ਗਿਆ ਭਰਾਵਾ ਗੁਰਦਾਰੇ
ਇੱਕ ਤੇ ਯਾਰ ਪਿੰਡਾਂ 'ਚ ਸਾਡੇ ਇਹ ਕੰਮ ਬੜਾ ਚੱਲਦਾ ਸਾ-
ਇਹ ਬੜਾ ਕੰਮ ਹੈ ਯਾਰ।
2200 ਦੀ ਲੈਂਦੀ ਸੀ ਬੋਲੀ
ਸਾਡੇ ਪਿੰਡਾਂ 'ਚ ਜ਼ਿਆਦਾ ਹੀ ਆ ਨਾ
ਸਾਡੇ ਜਵਾਕਾਂ ਨੂੰ ਇਹ ਨਹੀਂ ਹਨਾ ਅੱਗੇ ਵਧਣ ਦਿੰਦੇ ਔਲੀ ਜਿਹੜੇ। ਹੈ?
ਉਹਨਾਂ ਦਾ ਰੋਟੀ ਪਾਣੀ ਜੋਗਿਆ ਭਾਈ ਦਾਨ ਪਾਓ ਕਹਦੇ ਉਹ ਵੱਖਰਾ ਪਾ ਦਿਆ
ਅੱਗੇ ਕੀ ਵਧਣਾ ਆਵੇ
ਆ ਉਹਨਾਂ ਦਾ ਵੱਖਰਾ ਪਾਉ
ਕਰਾਂਗੇ
ਅੱਗੇ ਆ ਨਾ ਅੱਗੇ ਕੀ ਵਧਣਾ ਵਾ ਹੈ ਨਾ ਓਏ
ਭਾਜੀ ਉਹਨਾਂ ਨੂੰ ਸਪੈਸ਼ਲ ਸੱਦ ਕੇ ਤੇ ਪੀ
ਉਹ ਅਸੀਂ ਇੱਥੇ ਗੋਲਕ ਰੱਖ ਲੈਂਦੇ ਆ ਜਿੰਨਾ ਕੁ ਤੁਸੀਂ ਚਾਹੁੰਦੇ ਜੇ ਪਾ ਦਿਆ ਕਰਿਓ ਤਾਂ ਇਹ ਚ ਗੋਲਕ ਹੀ ਪਾਇਆ ਕਰਾਂਗੇ ਵੀ ਲਾਈਟਾਂ ਨਾ ਲਾਓ ਤੇ ਇਹ ਚੋਂ ਗੋਲਕ ਹੀ ਕੱਢ ਕੇ ਲੈ ਜਾਓ ਉਹ ਜਾਂ ਉਹ ਡਾਕਖਾਨਾ ਕਿਤੇ
ਹਾਂ। ਨਾ ਆ ਇਹਨਾਂ ਚੋਂ ਕੱਢ ਕੇ ਲੈ ਚਲੋ
ਹਾਂਜੀ
ਪਿਆ ਹੋਣਾ ਪੁਰਾਣਾ ਲਾਲ ਜਿਹੜਾ ਬਾਕਸ ਹੁੰਦਾ ਆ ਉਹ ਇੱਥੇ ਟੰਗ ਦਿੰਦੇ ਲਿਆ ਕੇ ਉਹਦੇ ਵਿੱਚ ਲਿਖ ਕੇ ਪਾ ਦਿੰਦੇ ਆ ਵੀ ਜੇ ਕਿਸੇ ਨੇ ਚੋਰੀ ਕਰਨ ਆਉਣਾ ਲਾਈਟਾਂ ਨਾ ਲਾਇਓ ਤੇ ਇੱਥੋਂ ਕੱਢ ਕੇ ਲੈ ਜਾਓ ਪੈਸੇ ਜਿੰਨੇ ਦੀ ਲਾਈਟ ਆ ਜਿੰਨੇ ਦੀ ਤੁਹਾਡੀ ਵਿਕਣੀ ਆ 100 200 ਰੁਪਇਆ ਰੱਖ ਦਿਆ ਕਰਾਂਗੇ ਰਾਤ ਨੂੰ
ਹੂੰ ਆ ਡਾਕ ਹਾਂ ਡਾਕ ਹਾਂ। ਆਹੋ ਠੀਕ ਹੈ ਨਹੀਂ ਬਾਬ ਬ- ਮਾਰਿਆ ਕਰੋ ਖਿੱਚ ਕੇ ਮਿਹਨਤ ਕਰਿਆ ਕਰੋ ਪਰ ਜੋਗੀ ਤੂੰ ਲੋਕ ਨਿਆਣਾ ਕੁੱਟੀ ਜਾਣਾ ਯਾਰ ਤੂੰ ਸਾਰੇ
ਓਏ
ਇਹਦਾ ਲਾਮਾ ਇਹੋ ਹੀ ਆ
ਹਾਂ
200 ਐਨੂੰ ਕਰ ਐਨੂੰ ਕਰ ਕੈਮਰਾ ਦੋ ਤੋਂ ਇੱਥੇ ਨਿਆਣੇ ਨੂੰ ਕੁੱਟਦਾ ਰਹਿੰਦਾ ਘਰੇ ਜਾ ਕੇ ਗਾਂਧੀ ਕੁੱਟਦਾ ਰਹਿੰਦਾ ਪਾਣੀ ਇਹ ਸਾਰਾ ਦਿਨ ਕੁੱਟਣ ਦਾ ਧਿਆਨ ਰਹਿੰਦਾ ਇਹਦਾ
ਹਾਂ ਨਹੀਂ ਯਾਰ ਆਹ ਤਾਂ ਨਜਾਇਜ਼ ਕਰਤੀ ਨਾ ਯਾਰ ਗਾਂਧੀ
ਨਹੀਂ ਯਾਰ ਏਦਾਂ ਨਾ ਕਰੋ ਯਾਰ ਧੱਕਾ ਨਾ ਕਰੋ ਵੀਰ ਨਾਲ।
ਨਹੀਂ ਤਿੰਨ ਵਾਰ ਮਾਰਦਾ
ਨਹੀਂ, ਗਾਂਧੀ ਕੁੱਟਣ ਵਾਲਾ
ਉਹ ਲੈ ਓਏ ਉਹ
ਲੈ
ਉਹ ਜੀ ਓਏ ਉਹ
ਕਹਿੰਦਾ ਤਿੰਨ ਵਾਰੀ ਕੁੱਟ
ਤਿੰਨ ਵਾਰੀ
ਜੀ ਓਏ
ਦੇਣਾ
ਹੈਂ
ਸ- ਸੰਗਰਾਮ
ਤਿੰਨ ਵਾਰੀ
ਕਹਿੰਦਾ ਤਿੰਨ ਵਾਰੀ ਗਾਂਧੀ ਕੁੱਟ ਦੇਣਾ
ਦੀ
ਹਾਂ, ਤੇਰਾ
ਰੋਜ਼
ਸੰਗਰਾਮ ਦੀ ਨਜਾਇਜ਼ ਹੋ ਗਈ ਇਹਦੇ
ਭਲਾ ਜੇ ਤੇਰਾ
ਭੈਣ ਦੀ ਆ ਇਹਦੇ ਹਰਮਨ ਦਾ ਵੀ
ਇਹਦੇ ਦਾ ਵੀ ਰਿਕਾਰਡ ਤੋੜ ਗਿਆ ਹਰਮਨ ਦਾ ਵੀ
ਹੈਂ।
ਤੋੜ ਗਿਆ।
ਇਹ ਹਰਮਨ ਦਾ ਵੀ ਰਿਕਾਰਡ ਤੋੜ ਦਿੱਤਾ ਗਿਆ ਏ
ਓਏ ਇਹ ਜੋਗੀ ਨਾਂ ਕਿੱਦਾਂ ਪਿਆ ਸੀ ਪਤਾ ਕਿ ਇਹਨੂੰ ਜੋਗੀ ਆ ਵੀ ਦੱਸ ਦੇ ਤੂੰ ਜੋਗੀ
ਓਏ ਉਹ ਜੋਗੀ ਆਇਆ ਸੀ ਸਾਡੀ ਗਲੀ 'ਚ
ਹਾਂ
ਬੀਣ ਵਜਾ ਗਿਆ
ਓਏ ਉਹਨੇ ਨਾ
ਉੱਤੇ ਉੱਤੇ
ਸੱਪ ਫੜਾ ਗਿਆ।
ਉਹਨੇ ਸੱਪ ਲਿਆਂਦਾ ਉਹ ਮੈਂ ਸੱਪ ਫੜਿਆ ਤੇ ਸੱਪ ਕੀ ਸੱਪ ਫੜਿਆ ਤੇ ਮੈਨੂੰ ਆਂਦਾ ਤੂੰ ਵੀ ਮੈਂ ਕਿਹਾ ਮੇਰੇ ਤੋਂ ਵੀ ਸੱਪ ਹੈਗਾ ਈ।
ਕਰ ਇੱਕ ਇੱਕ ਦੇ ਇੱਕ ਦੇ ਹਾਂ ਸੱਪ ਫੜਾ ਦਾ ਤੇਰੇ ਹੱਥ 'ਚ ਹਾਂ
ਕਹਿੰਦਾ ਵਿਖਾ ਮੈਂ ਕੱਢ ਕੇ ਵਿਖਾ ਤਾ
ਉਥੋਂ ਨਾ ਸੱਪ
ਕੰਨੇ
ਓਏ ਉੱਥੋਂ
ਪੈ ਗਿਆ ਜੋਗੀ।
ਉਹਦਾ ਤੇਰਾ ਨਾਂ
ਲਵ ਆ
ਮੋਰਾ ਤੇ ਗਲ
ਉਹ ਤੇ-
ਸਾਡਾ ਲਵ ਲਵ ਪੰਨੂ
ਵਿੱਚ ਗਾਨੀ ਨੀ ਮਾਏ ਦੇ ਜੋਗੀ ਆ ਗਿਆ
ਨਹੀਂ ਲਵ ਪੰਨੂ ਯਾਰ ਮੇਰਾ ਤੇ ਉਹਨੇ ਉਹਨੇ ਨਾਂ ਪਾਤਾ
ਉਹ ਤੋਂ ਫਿਰ ਉਹ ਤੋਂ ਫਿਰ ਇਹਦਾ ਨਾਂ ਪੈ ਗਿਆ ਵੀ ਇਹ ਤੋਂ ਹੀ ਸੱਪ ਹੁੰਦਾ ਆ ਤੇ ਇਹਦਾ ਨਾਂ ਜੋਗੀ ਆ
ਇਹ ਜੋਗੀ ਦਾ ਠੀਕ ਆ
ਹੈਲੋ
ਨਹੀਂ ਤੂੰ ਨਹੀਂ ਕਿਹਾ ਵੀਰ ਸ- ਜੋਗੀ ਬੀਣ ਵਜਾ
ਹੂੰ।
ਹੈ ਜੋਗੀ ਓਏ ਜੋਗੀ
ਚਲੋ ਨੌਨ ਵੈਜ ਗੱਲਾਂ ਵਿੱਚ ਹੋ ਜਾਂਦੀਆਂ ਵਾ ਇਹ ਗੱਲ ਚਲੋ
ਹਾਂ।
ਨਹੀਂ ਓਏ
ਬੀਣ ਵਜਾਉਣ ਨੂੰ ਤਾਂ ਨਹੀਂ ਗਿਆ
ਸਹੀ ਗੱਲ
ਓਏ ਇਹ ਫਿਰ ਵੀ ਕੋਡ ਵਰਡ 'ਚ ਗੱਲਾਂ ਨਹੀਂ
ਨਹੀਂ ਨਹੀਂ
ਆਹ, ਸਿੱਧੇ
ਤੇ ਕਈ ਤੇ ਸਿੱਧੇ ਚੱਲ ਪੈਂਦੇ ਹੁੰਦੇ ਪਰ ਅਸੀਂ ਸਿੱਧੇ ਨਹੀਂ ਚੱਲਦੇ ਇਹ ਕੋਡ ਵਰਡ 'ਚ ਹੀ ਗੱਲਾਂ
ਹੈ ਜੋਗੀ ਹਾਂਜੀ ਬੀਣ ਵਜਾਉਣ ਨੂੰ ਤਾਂ ਨਹੀਂ ਗਿਆ
ਹਨੇਰਾ ਕਿਉਂ ਵੀ ਕਰਨ ਸਿਆ
ਮੈਨੂੰ ਲੱਗਦਾ ਸੰਗਰਾਮ ਮੈਨੂੰ ਲੱਗਦਾ ਸੰਗਰਾਮ ਨੇ ਸੇਵਾ ਪਾਉਣੀ ਆ ਬਾਰ-ਬਾਰ ਲਾਈਟਾਂ ਦਾ ਨਾਂ ਲੈਂਦਾ ਆ
ਨਹੀਂ ਵੀ ਨਾ ਗੁਰੂਆ ਚਾਹੀਦੀਆਂ।
ਮੈਂ ਤੁਹਾਨੂੰ ਕਹਿਣ ਦਿਆ ਵੀ ਇਹ ਕੰਮ ਹੋ ਜਾਣਾ ਚਾਹੀਦਾ ਵਾ
ਹੂੰ।
ਨਹੀਂ ਇੱਕ ਉਹ ਖੰਭੇ ਤੇ ਲੱਗ ਜੇ ਨਾ ਕਿਤੇ ਨਾ ਉਹ ਵੱਡੇ ਸ- ਉਹ ਦੂਜੀ ਸਰਚ ਲਾਈਟ ਲੱਗ ਜੇ ਮੈਂ ਕਹਿੰਦਾ ਉਹ ਉੱਥੇ ਤੱਕ ਚੱਲਣ ਜਾਊ ਨਾਈਆਂ ਘਰਾਂ ਤੱਕ
ਉਹ ਵਾਲੇ ਤੇ ਹਾਂ ਸਰਚ ਲਾਈਟ ਹਾਂ
ਜੋਗੀ ਦੇ ਨਾਲ ਲਾਈਟਾਂ ਲੱਗਣੀਆਂ ਏ।
ਹਾਂ, ਜੋਗੀ ਉੱਤੇ ਲਿਖ ਕੇ ਲਾ ਦੇਣਾ
ਹਾਂ ਜੋਗੀ
ਐਵੇਂ ਦੇਖ ਕੇ ਲਾ
ਸੇਵਾ ਕਰਾਈ
ਸੇਵਾ ਕਰਾਈ
ਸੇਵਾ ਕਰਾਈ ਨਹੀਂ ਤੇ ਤਿੰਨ ਦੀ ਗਾਂਧੀ ਕੁੱਟਿਆ ਜਾਊ ਫੇਰ
ਠੀਕ ਆ ਵੀ ਚਲੋ ਲਾਈਟਾਂ ਜਗਾ ਕੇ ਤੇ ਫੇਰ ਤੁਹਾਨੂੰ ਵਲੌਗ ਪਾਵਾਂਗੇ ਹਨਾ ਵੀ
ਮਿਲਦੇ ਹੁਣ ਇੱਕ ਵਾਰੀ ਮਿਲਾਂਗੇ ਤੁਹਾਨੂੰ ਹੁਣ।
ਨਹੀਂ ਅਗ- ਅਗਲੇ ਅਗਲੇ ਵਲੌਗ ਦੇ ਵਿੱਚ ਜੇ ਤੇ ਮਹਾਰਾਜ ਦੀ ਕਿਰਪਾ ਰਹੀ ਕੋਈ ਦਰਸ਼ਕਾਂ ਵੱਲੋਂ ਜਾਂ ਸੰਗਤਾਂ ਵੱਲੋਂ ਕੋਈ ਹੰਗਾਰਾ ਮਿਲਿਆ ਤੇ ਇੱਕ
ਹੂੰ। ਹਾਂ ਭਰਵਾਂ ਗਾਰਾ ਮਿਲਿਆ ਹਾਂ
ਫਿਰ ਉਹ ਮੋਦੀ ਜੀ ਆਏ ਨੇ ਮੋਦੀ ਜੀ ਜਨਾਬ ਰੁਕ ਜਾਓ ਮੋਦੀ ਜੀ ਆਏ ਨੇ ਨਿਸ਼ਾਰਾ ਪੰਨੂਆਂ ਦੇ ਮੋਦੀ ਜੀ ਦਰਸ਼ਨ ਕਰਾ ਦਿੱਤੇ ਜਾਣ
ਦੋ ਦੋ ਦੀ
ਆ
ਆ
ਹਾਂ
ਨਹੀਂ ਦੋ ਦੀ
ਤੇਰਾ
ਜੀ ਓਏ ਇਹ ਮੋਦੀ ਜੀ ਨੇ ਹਾਂਜੀ ਹਾਂਜੀ ਨਿਸ਼ਾਰਾ ਪੰਨੂਆਂ ਦਾ
ਅੱਛਾ ਇਹ ਮੋਦੀ ਆ ਜੀ ਠੀਕ ਹੈ
ਤੇ
ਮੋਦੀ ਹੈ
ਗਾਂਧੀ ਤੇ ਆਈ ਬੋਧੀ ਗਾਂਧੀ ਤੇ ਆਈ ਬੋਧੀ ਇਹ ਸਾਡਾ ਮੋਦੀ
ਦੋ ਦੀ ਜਗ੍ਹਾ ਤੇ ਅਸੀਂ ਚਾਰ ਪੰਜ ਵੀ ਲਾਈਟਾਂ ਲਾ ਸਕਦੇ ਆ ਤੇ ਬਾਕੀ ਆ ਜਿਹੜੀ ਸੇਵਾ ਕੀਤੀ ਆ ਨਾ ਆ ਤਖਤ ਪੋਸ਼ ਦੀ ਕੀ ਇਹਨਾਂ ਨੂੰ ਕਹਿੰਦੇ ਬੈਂਚ ਹਾਂ ਬੈਂਚ ਤੇ ਇਹ ਸਾਡੇ ਭਰਾ ਕਰਨ ਵੱਲੋਂ ਹੋਈ ਸੀ ਸੇਵਾ
ਬੈਂਚ ਦੇ
ਹਾਂਜੀ ਹਾਂਜੀ।
ਇਹ ਬੜਾ ਟਾਈਮ ਪਹਿਲਾਂ ਦੀ ਤੇ ਬਾਕੀ ਉਧਰ ਹੋਰ ਵੀ ਬੈਂਚ ਹੈਗੇ ਆ ਚੁੱਕ ਤੁਸੀਂ ਲਿਆਂਦੇ ਆ ਤੇ ਪਰ ਸੇਵਾ ਚਲੋ ਇਹਦੇ ਵੱਲੋਂ ਹੋਈ ਸੀ ਮੁੰਡੇ ਵੱਲੋਂ
ਚੁੱਕ ਚੁੱਕ ਅਸੀਂ ਲਿਆਂਦੇ
ਹਾਂ।
ਕੋਈ ਨਹੀਂ ਵੀਰ ਬਹੁਤ ਵਧੀਆ ਵੀਰ ਆ
ਤੇ ਨਹੀਂ ਚਲੋ ਛੱਡੀ ਗਿਆ ਪੰਚਾਇਤਾਂ ਦੇ ਨਾਲ ਗੱਲਾਂ ਆ ਜਾਣ
ਹਾਂ।
ਇਹ
ਨਹੀਂ ਵੀ ਉਹ
ਕੋਈ ਨੀ ਕੋਈ ਨੀ।
ਵੀਰ ਦਾ ਸਾਥ ਦਿਓ
ਪੰਚਾਇਤ ਵੱਲੋਂ ਹੋਈ ਸੀ
ਤੈ ਤੋਂ
ਇਹ ਵੀਰ ਦਾ ਸਾਥ ਕਰੋ
ਸੇਵਾ
ਵੋਟਾਂ ਪਾ ਏਦਾਂ ਕਹੀ ਵੋਟਾਂ ਪਾ।
ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਕਿੱਦਾਂ ਕਿੱਦਾਂ?
ਸਬਸਕ੍ਰਾਈਬ।
ਆ ਹੈ।
ਹਾਂਜੀ ਓਏ
ਅੰਦਰ ਤੁਸੀਂ ਕੋਈ ਗੱਲ ਕਰਨੀ ਹੋਵੇ ਕੋਈ
ਸਬਸਕ੍ਰਾਈਬ।
ਕੋਈ ਵਿਚਾਰ ਦੇਣੇ ਹੁਣ?
ਪਿੰਡ ਬਾਰੇ ਕੋਈ ਜਾਣਕਾਰੀ ਦੇਣੀ ਹੋਵੇ ਆਪਣੀ।
ਹਾਂਜੀ ਪਿੰਡ ਬਾਰੇ ਇੱਕ ਜਾਣਕਾਰੀ ਆ ਘਾਹ ਪਟਾ ਦਿਓ।
ਆ ਉਧਰ ਤੋਂ।
ਆ
ਹਾਂਜੀ।
ਹਾਂਜੀ?
ਘਾਹ ਨਹੀਂ ਜਿਹੜਾ ਬੰਦੇ ਲਾ ਕੇ ਘਾਹ ਵਢਾ ਦਿਓ।
ਹਾਂ।
ਲੈ ਮਿੱਤਰੋ ਪੈਸੇ ਪਾਈ ਆ ਹੁਣ ਖੁੱਲੇ ਦਿਲ ਨਾਲ ਸੇਵਾ ਵਾਹ ਵੱਧਦੀ ਜਾਂਦੀ ਏ। ਕਿਉਂ ਦਵਿੰਦਰ ਦੱਸ ਕੋਈ ਯਾਰ ਤੂੰ ਵੀ?
ਨਹੀਂ ਸੇਵਾ ਪਾਓਗੇ ਲਾਈਟਾਂ ਲੂਟਾਂ ਲਾਉਣੀਆਂ ਚਾਹੀਦੀਆਂ ਵਾ।
ਲਾਈਟਾਂ ਲਵਾ ਦਈਏ।
ਹਾਂ।
ਲੈ ਵੀ ਤੁਹਾਨੂੰ ਦੱਸਿਆ ਵੀ ਜੇ ਤੇ ਤੇ ਮਹਾਰਾਜ ਦੀ ਮਿਹਰ ਰਹੀ ਦਰਸ਼ਕਾਂ ਵੱਲੋਂ ਕੋਈ ਨਾ ਕੋਈ
ਕਾਲ ਕੋ ਤੇਰੇ ਕਿਹੜੇ ਭੂਸੇ ਨੇ ਕੰਜਰ ਨੇ ਕਹਦਾ ਪਜਾਮਾ।
ਘਰੋਂ
ਹੰਗਾਰਾ ਮਿਲਿਆ।
ਹਾਂ।
ਹੰਗਾਰਾ ਮਿਲਿਆ ਵਿਊ ਹਨਾ ਵਧੀਆ ਚੰਗੇ ਆ ਗਏ ਉਹ ਵੀ ਉਹ ਉਹ ਵੀ ਇੱਥੇ ਲਾ ਦਿੱਤੇ
ਫਣੀ ਕੈਮਰਾ।
ਉਹ ਸਾਲਾ ਕਾਲ ਹੁੰਦੇ।
ਜਾਣਗੇ ਪੈਸੇ।
ਹਾਂ ਚੱਲ ਇਹ ਵੀ ਆਪਣੀ ਯਾਰ ਗੱਲ ਆ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜਿੰਨੇ ਵੀ ਵੀਡੀਓ ਤੇ ਆਪਾਂ ਨੂੰ ਇਨਕਮ ਹੁੰਦੀ
ਕਹਿੰਦਾ ਕਾਲਾ ਕੋਟਾ ਲਿਆਂਦਾ ਕਾਲ ਕੋ।
ਉਹ ਜਿੱਦਾਂ ਜਿੱਦਾਂ ਰਾਜ ਕੁੰਦਰਾ ਨਹੀਂ ਕਰਦਾ ਸੀ।
ਆ।
ਤੂੰ ਮੰਮੀ ਨੇ
ਕਹਿੰਦਾ ਵੀ ਜਿੰਨੀ ਆਪਣੇ ਇਨਕਮ ਹੋਈ ਫਿਲਮ
ਫਿਲਮ ਦਾ?
ਹੈ?
ਹਾਂ।
ਦੀ ਕਹਿੰਦਾ ਸਾਰੀ ਲਾ ਦਿੱਤੀ ਜਾਊਗੀ।
ਬੜੇ ਮੋ ਤੇਰਾ ਤੇ ਪੋਚਾ ਬਣਾ ਦੋ ਮੇਰੀ ਮਾਂ ਦਾ ਪੋਚਾ ਬਣਾ ਦੇ
ਹਾਂ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜਿੰਨੀ ਉਹ ਕੈਮਰਾ ਤਾਂ ਨੂੰ ਕਰੀਏ ਨਾ ਤੂੰ ਇੱਥੇ ਕਰ।
ਓਏ ਆਵੇ ਆਵੇ।
ਆ ਟੱਬ ਨਾਲ ਆਇਆ ਵਾ।
ਹਾਂ।
ਭਰਾਵਾ ਬੈਲਟ ਇੱਧਰ ਇਹ ਹੁਸਨ।
ਜਿੰਨੀ ਇਨਕਮ ਹੋਈ ਤਾਂ ਆਪਾਂ ਉਹ ਵੀ ਇੱਥੇ ਲਾ ਦਾਂਗੇ। 5 ਡਾਲਰ ਹੁਣ 7 ਹੁਣ 10 ਹੁਣ ਜਿੰਨੇ ਵੀ ਹੋਏ।
ਬਸ ਠੀਕ ਹੈ।
ਹਾਂ ਠੀਕ ਹੈ ਜੀ।
ਠੀਕ ਹੈ।
ਚੱਲੀ ਹੁਣ ਹਨੇਰਾ ਵਾਵਾ ਹੋ ਗਿਆ ਵਾ।
ਹਨੇਰਾ ਬੜਾ ਚਲੀ ਹੁਣ।
ਠੀਕ ਆ ਬਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਬਾਕੀ ਮਿੱਤਰੋ ਇਹ ਆ ਕਿ ਵਾਹ ਚਿਰ ਪਿੱਛੋਂ ਹੀ ਵੀਡੀਓ ਬਣਾਉਣ ਆਏ ਆ ਵਲੌਗ
ਸਤਿ ਸ੍ਰੀ ਅਕਾਲ। ਹੂੰ।
ਨਾਨੀ ਵਾਲ ਗੰਦਨਾ ਪਿਆ ਲਾ।
ਤੇ ਥੋੜਾ
ਭਾਵੇਂ ਦਸ ਵੀ ਆਉਣ ਵੀ ਆਉਣ ਸਹੀ ਗੱਲ।
ਇਹਦੇ ਫੇਰ
ਹਾਂ ਥੋੜੇ ਰੁਝੇਵਿਆਂ ਰੁਝੇ
ਪਾਇਆ ਤਾਂ ਹੈਗਾ ਨਾ ਵਲੌਗ।
ਇਹ ਬਣਾ ਕੇ ਪਾਉਣੀ ਪੈਣੀ ਹੈ ਜੇ ਸਾਰੀ ਬਾਤ ਹੀ ਤੇ ਬੇੜਾ ਗਰਕ ਹੋ ਜਾਣਾ ਇਹਨਾਂ ਦਾ
ਥੋੜਾ ਰੁਝੇਵਿਆਂ ਦੇ ਵਿੱਚ ਬਿਜੀ ਹਾਂ
ਹਾਂ।
ਜਿੰਨੀ ਗਾਲ ਵਾਈ ਇੱਥੇ
ਬਾਕੀ ਹੁਣ ਹੋਏ ਆ ਵਿਹਲੇ।
ਇਹ ਕਿਹੜਾ ਕਿਸੇ ਨੇ ਵੇਖਣੀ ਆ।
ਹੈ
ਗਰਾਊਂਡ 'ਚ ਵੀ ਅਸੀਂ ਹੋਣੀ ਆਏ ਆ।
ਨਹੀਂ ਪਾਸ਼ੋ ਜੇ ਵੇਖੀ ਜਾਣੀ ਜੇ ਤੁਸੀਂ ਨਜਾਇਜ਼ ਕਰਨ ਡਏ ਜੇ ਕੰਮ
ਜਿੰਨੀ ਗਾਲ ਵਾਈ ਇੱਥੇ
ਉਹ ਨਹੀਂ ਉਹ ਕੋਡ
ਠੀਕ ਆ।
ਆ ਜਿੰਨੀ ਵਾਰੀ ਇਹਨਾਂ ਗਾਂਧੀ ਕੁੱਟਿਆ ਵਾ ਉਨੀ ਵਾਰੀ ਤੇ ਵੀਡੀਓ ਨਹੀਂ ਚੱਲਣੀ ਬਾਬਾ ਜੀ ਇਹ।
ਵਾਡੀ ਆ ਕੋਈ ਗੱਲ ਨਹੀਂ। ਨਹੀਂ
ਨਹੀਂ ਫਿਰ ਇਹ ਔਖਾ ਜੇ
ਨਹੀਂ ਫੇਰ ਚੱਲੂ ਫੇਰ ਚੱਲੂਗੀ।
ਨਹੀਂ ਗੱਲ ਸੁਣ ਹੋ ਸਕਦਾ ਇਹਦੇ ਲਾਗੇ ਬੰਨੇ ਬੱਲੇ ਬੱਲੇ ਹੋ ਜੇ।
ਹੂੰ। ਆਹ।
ਨਹੀਂ ਪਾਸ਼ੋ ਰਹਿਣ ਦੋ ਐਵੇਂ ਧੱਕਾ ਹੋ ਜੂ ਵਿਚਾਰੇ ਨਾਲ ਉਹ ਗਾਂਧੀ ਕੁੱਟ ਨਾ ਬਾਦ ਨਾ ਉਹ ਤੇ ਵਾ ਨਹੀਂ ਨਹੀਂ ਵੀਰ
ਨਹੀਂ ਨਹੀਂ। ਓਏ ਉਹ ਤੇ ਮਜ਼ਾਕ ਹੀ ਆ, ਚਲੋ ਉਹ ਤੇ ਸਾਰਿਆਂ ਨੂੰ ਪਤਾ ਵੀ ਮਜ਼ਾਕ ਚੱਲਣ ਦਿਆ ਆ।
ਕਣਾ ਪੈ।
ਕੁੱਟ ਲੈਂਦਾ ਹੋਊਗਾ ਪਰ ਤਿੰਨ ਵਾਰੀ ਤੇ ਗ- ਗਲਤ ਗੱਲ ਆ। ਇੰਨਾ ਚਾਹੀਦਾ ਹੋਣੀ ਆ ਯੋਗੀ।
ਹੂੰ। ਇਹ ਕੰਮ ਨਹੀਂ ਇੰਨਾ ਨਹੀਂ ਵੱਡਾ ਨਹੀਂ ਚਾਹੀਦਾ।
ਉਹ ਦੋ ਕੁ ਦਿਨ ਜਿੰਮ ਨਹੀਂ ਗਿਆ ਤੇ ਓਏ ਹੌਲੀ ਲੈ ਜਾ।
ਤੇ ਬਾਕੀ ਵੀ ਸਾਰੇ ਭਰਾਵਾਂ ਨੂੰ ਇਹ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਵੀਡੀਓ ਸ਼ੇਅਰ ਕਰਿਓ
ਹਾਂਜੀ।
ਹੂੰ।
ਤੇ ਸ- ਆਪਣਾ ਪਿਆਰ ਸਾਨੂੰ ਇਦਾਂ ਹੀ ਵੀਡੀਓ ਦੇ ਵਿੱਚ ਦਿੰਦੇ ਰਹੋ ਲਾਈਕ
ਦਿੰਦੇ ਰਹੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਰਕੇ ਕਮੈਂਟ ਕਰਕੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਕੀ ਚੰਗਾ ਲੱਗਾ ਕੀ ਮਾੜਾ ਲੱਗਾ ਕਿਹੋ ਜਿਹੀਆਂ ਵੀਡੀਓ ਬਣਾ ਲਿਆ ਕਰੀਏ।
ਇਹ ਗਾਂਧੀ ਕੁੱਟਣ ਦੇ ਨਾਲ ਸਤਿ ਸ੍ਰੀ ਅਕਾਲ ਹੀ ਬੜੀ ਬੁਲਾਉਣ ਡਿਆ ਏ।
ਤੇ ਕਿਹੋ ਜਿਹੀਆਂ ਵੀਡੀਓ ਬਣਾਇਆ ਕਰੀਏ ਆਪਾਂ ਤੁਹਾਡੇ ਚਰਨਾਂ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਰਹਾਂਗੇ।
ਚੰਗਾ ਜੀ ਸਤਿ
ਫੋਨ ਚ
ਚੰਗਾ ਜੀ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਉਹ ਵਿੱਕੀ ਓਏ।
ਫੋਨ ਚ ਬਾਬਾ ਜੀ ਚਰਨਾਂ ਚ।